Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਛੱਲੀਆਂ। ਦੋ ਆਪਾਂ ਛੱਲੀਆਂ ਲਈਆਂ ਨੇ। ਛੱਲੀਆਂ ਦੇ ਆਪਾਂ ਪੜਦੇ ਨਹੀਂ ਲਾਹਾਂਗੇ, ਛੱਲੀਆਂ ਆਪਣੀਆਂ ਨਰਮ ਨੇ। ਜਿਹੜੀ ਆਪਾਂ ਬਾਜ਼ਾਰ ਚੋਂ ਛੱਲੀ ਖਾਂਦੇ ਆ, ਉਹ ਪੜਦਿਆਂ ਸਮੇਤ ਇਹ ਛੱਲੀ ਬਣਾਉਂਦੇ ਨੇ। ਇਹ ਛੱਲੀ ਦਾ ਟੇਸਟ ਬਹੁਤ ਵਧੀਆ ਹੁੰਦਾ। ਛੱਲੀ ਬਣਾਉਣ ਲਈ ਪਾਣੀ ਆਪਾਂ ਗਰਮ ਕਰ ਲਿਆ, ਪਾਣੀ ਆਪਣਾ ਰਿੱਝਣ ਲੱਗ ਗਿਆ। ਹੁਣ ਆਪਾਂ ਪਾਣੀ 'ਚ ਛੱਲੀਆਂ ਪਾ ਦੇਵਾਂਗੇ। ਛੱਲੀਆਂ ਨੂੰ ਪੰਦਰਾਂ ਮਿੰਟ ਆਪਾਂ ਬਣਾਵਾਂਗੇ ਕੜਾਹੀ 'ਚ। ਉੱਪਰੋਂ ਆਪਾਂ ਛੱਲੀਆਂ ਨੂੰ ਢੱਕ ਦੇਵਾਂਗੇ। ਛੱਲੀਆਂ ਆਪਾਂ ਪੰਦਰਾਂ ਵੀਹ ਮਿੰਟ ਬਣਾ ਲਈਆਂ ਪਾਣੀ 'ਚ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਛੱਲੀਆਂ ਨੂੰ ਆਪਾਂ ਛਾਨਣੀ 'ਚ ਕੱਢ ਲਵਾਂਗੇ। ਛੱਲੀਆਂ ਨੂੰ ਆਪਾਂ ਠੰਡੀਆਂ ਹੋਣ ਦੇਵਾਂਗੇ। ਛੱਲੀਆਂ ਆਪਾਂ ਥੋੜ੍ਹੀਆਂ ਠੰਡੀਆਂ ਕਰ ਲਈਆਂ। ਛੱਲੀਆਂ ਨੂੰ ਹੁਣ ਆਪਾਂ ਛਿਲਕਾ ਲਾ ਦੇਵਾਂਗੇ ਛੱਲੀਆਂ ਦਾ। ਛਿਲਕਾ ਨਾਲੇ ਰਹਿਣ ਦੇਵਾਂਗੇ ਆਪਾਂ। ਛੱਲੀ ਨੂੰ ਇਸ ਤਰ੍ਹਾਂ ਸਾਫ਼ ਕਰ ਲਵਾਂਗੇ। ਛੱਲੀਆਂ ਦਾ ਆਪਾਂ ਛਿਲਕਾ ਲਾਤਾ। ਆਪਾਂ ਥੋੜ੍ਹੇ ਥੋੜ੍ਹੀਆਂ ਮੂਹਰਿਓਂ ਛੱਲੀਆਂ ਕੱਟਤੀਆਂ। ਹੁਣ ਆਪਾਂ ਛੱਲੀਆਂ ਦੇ ਉੱਪਰ ਲਾਉਣ ਲਈ ਮਸਾਲਾ ਤਿਆਰ ਕਰਾਂਗੇ। ਥੋੜ੍ਹਾ ਜਿਹਾ ਆਪਾਂ ਕੌਲੀ 'ਚ ਨਮਕ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ। ਹਿੰਗ ਦਾ ਟੇਸਟ ਬਹੁਤ ਵਧੀਆ ਆਉਂਦਾ ਛੱਲੀ 'ਚ, ਬਹੁਤ ਵਧੀਆ ਫਲੇਵਰ ਬਣ ਜਾਂਦਾ ਹਿੰਗ ਦਾ। ਛੱਲੀ ਖਾਣ ਲੱਗੇ ਆਪਾਂ ਨੂੰ ਬਹੁਤ ਟੇਸਟੀ ਛੱਲੀ ਲੱਗਦੀ ਆ। ਮਸਾਲੇ ਨੂੰ ਮਿਕਸ ਕਰਕੇ ਆਪਾਂ ਆਪਾਂ ਨਿੰਬੂ ਲਿਆ, ਨਿੰਬੂ ਨੂੰ ਕੱਟ ਕੇ ਆਪਾਂ ਇਸ ਤਰ੍ਹਾਂ ਆਪਾਂ ਛੱਲੀ ਤੇ ਲਾ ਦੇਵਾਂਗੇ। ਦੋਏ ਛੱਲੀਆਂ ਨੂੰ ਆਪਾਂ ਇਸ ਤਰ੍ਹਾਂ ਲਾ ਦੇਵਾਂਗੇ। ਇਹ ਛੱਲੀ ਖਾਣ 'ਚ ਬਹੁਤ ਟੇਸਟੀ ਹੁੰਦੀ ਆ। ਜਿਹੜੀ ਆਪਾਂ ਬਾਹਰੋਂ ਖਾਂਦੇ ਆ ਰੇਤ ਵਾਲੀ ਛੱਲੀ, ਇਸ ਤਰ੍ਹਾਂ ਹੀ ਬਣਾ ਕੇ ਤਿਆਰ ਕਰਦੇ ਨੇ ਉਹ। ਜੇ ਆਪਾਂ ਹਿੰਗ ਤੇ ਕਾਲੀ ਮਿਰਚ ਦਾ ਫਲੇਵਰ ਨਹੀਂ ਦੇਣਾ, ਆਪਾਂ ਉਹਨੂੰ ਸਕਿੱਪ ਕਰ ਸਕਦੇ ਹਾਂ। ਦੂਸਰੀ ਛੱਲੀ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਤਿਆਰ ਕਰ ਲਵਾਂਗੇ।
ਛੱਲੀਆਂ ਆਪਣੀਆਂ ਬਣ ਕੇ ਤਿਆਰ ਨੇ। ਤੁਸੀਂ ਵੀ ਮੇਰੇ ਤਰੀਕੇ ਨਾਲ ਛੱਲੀ ਬਣਾ ਕੇ ਦੇਖਿਓ, ਬਹੁਤ ਟੇਸਟੀ ਛੱਲੀ ਹੁੰਦੀ ਹੈ ਇਹ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।